ਆਪਦੇ ਜਹਾਜ਼ 'ਚ ਪਹੁੰਚ ਚੁੱਕੇ। ਬੇਬੇ, ਜਹਾਜ਼ 'ਚ ਆ ਗਏ? ਫੂਡ ਪੈਕ ਕਰੀ ਜਾਂਦੀ ਐ।
ਤੇ ਤੁਸੀਂ ਆਪ।
ਸਾਰਾ ਆਪਾਂ ਕੱਢ ਲਿਆ ਜੀ, ਸਾਰਾ ਸਮਾਨ ਰੱਖ ਲਿਆ। ਕੁਝ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗੁੱਡ ਨਾਈਟ ਜੀ।
Good night.
ਲਓ ਵੀ ਸੱਜਣੋ, ਪਹਿਲੀ ਵਾਰੀ ਆਪਾਂ ਰਾਤ ਨੂੰ ਵਲੌਗ ਸ਼ੁਰੂ ਕਰਨ ਲੱਗੇ ਆ। ਰਾਤ ਦੇ ਵੱਜ ਚੁੱਕੇ ਆ 10:30 ਹੋ ਚੁੱਕੇ ਆ। ਸੋ ਹੁਣ ਆਪਾਂ ਬੇਬੇ ਪੈਕਿੰਗਾਂ
ਰੱਖੀਆਂ ਪਈਆਂ ਸੂਤ ਕਰਕੇ ਬੈਗਾਂ 'ਚ ਪਾਉਣ ਨੂੰ।
ਲਓ ਵੀ ਸੱਜਣੋ, ਹੁਣ ਆਪਾਂ ਫਾਈਨਲੀ ਕਰਾਂਗੇ ਪੈਕਿੰਗ। ਜਿਹੜਾ ਜਿਹੜਾ ਸਮਾਨ ਆਪਾਂ ਨਾਲ ਲੈ ਕੇ ਜਾਣਾ, ਮੈਂ ਤੇ ਮੰਮੀ ਕਰੀ ਜਾਂਦੇ, ਤੇ ਬੇਬੇ ਨੇ ਤਾਂ ਆਪਦੇ ਕੱਪੜੇ ਜਿਹੜੇ ਲੈ ਕੇ ਜਾਣੇ ਕੱਢ ਕੇ ਰੱਖਤੇ ਆ।
ਹੀਰੇ ਨੇ ਮੈਨੂੰ ਆਖਿਆ ਸੀ ਕੱਢ ਕੇ ਰੱਖ ਦੇ, ਮੈਂ ਆਪੇ ਦੇ ਪਾ ਦੂੰ।
ਹੋਰ ਆਪਣਾ ਤੁਹਾਨੂੰ ਦੱਸਦਾ, ਆਪਾਂ 10:30 ਹੋ ਗਏ ਆ ਤੇ ਸਵੇਰ 2 ਵਜੇ ਤੁਰ ਪੈਣਾ ਆਪਾਂ। ਮੈਨੂੰ ਲੱਗਦਾ ਸੌਣ ਦਾ ਟਾਈਮ ਹੀ ਮਸਾਂ ਹੀ ਲੱਗਣਾ, ਕਿਉਂਕਿ ਜਦੋਂ ਕਿਤੇ ਜਾਣਾ ਹੋਵੇ ਨਾ ਉਦੋਂ ਨੀਂਦ ਵੀ ਨਹੀਂ ਆਉਂਦੀਗੀ।
ਨਹੀਂ,
ਮਸਾਂ 3 ਕੁ ਘੰਟੇ ਸੌਣਾ ਆ ਆਪਾਂ, 2-3 ਘੰਟੇ। ਤੇ ਬੇਬੇ, ਤੇਰਾ ਟੈਚੀ ਕਿੱਥੇ ਆ?
ਮੇਰਾ ਤੇ ਉਹ ਵੀ ਪਿਆ ਸਾਹਮਣੇ।
ਇੱਥੇ ਰੱਖ, ਉਹ ਚ ਪਾ ਕੇ ਲੈ ਕੇ ਜਾਣੇ ਆ।
ਉਹ 'ਚ ਪਾ ਕੇ ਲਿਜਾਣੇ ਆ।
ਬੇਬੇ, ਕਿੰਨੇ ਸੂਟ ਲੈ ਕੇ ਚੱਲੇ? 1 2 3 4 5 6 7, 6-7 ਸੂਟ ਲੈ ਕੇ ਚੱਲੀ ਆ।
ਛੇ ਸੱਤ ਲੈ ਚੱਲੀ ਆਂ।
ਵੈਰੀ ਗੁੱਡ, ਇੱਕ ਅੱਧਾ ਹੋਰ ਚੱਕ ਲਾ, ਠੀਕ ਆ।
ਆਹ ਯਾਰ, ਇੰਨੇ ਕੀ ਕਰਨੇ ਆ, ਪੰਜ ਛੇ ਉਹ ਪਏ, ਇੱਕ ਪਾ ਲਾਂਗੇ।
ਲੈ ਲੈ, ਇੱਧਰ ਤੇ ਬੇਬੇ ਨਹੀਂ ਮਾਣ ਸਾਡੀ, ਸੂਟ ਪੈਕ ਕਰੀ ਜਾਂਦੀ ਐ।
ਤੇ ਤੁਸੀਂ ਆਪਦੀ ਵੀ ਵਿਖਾਓ, ਮੇਰੇ ਨਾਲ ਵੇਖੀ ਜਾਣੀ ਪੈ ਗਏ।
ਅਸੀਂ ਆਪਦੀ, ਚਲਾਓ ਮੰਮਾ, ਆਪਾਂ ਆਪਦੀ ਪੈਕ।
ਹਾਂ, ਅਸੀਂ ਵੇਖ ਲਈਏ ਵੀ ਕਿੰਨੇ ਕੁ ਲਿਜਾਣੇ ਸੂਟ ਤੁਸੀਂ।
ਯਾ ਸਾਹਮਣੇ ਰੱਖੇ ਪਏ ਤੁਹਾਡੇ ਜਿੰਨੇ ਕੁ ਹੈਗੇ ਆ।
ਬੇਬੇ, ਸਹੀ ਤਰ੍ਹਾਂ ਤਹਿ ਤੂੰ ਮਾਰ ਕੇ ਰੱਖ ਲਈ, ਠੀਕ ਆ?
ਹਾਂ ਜੀ, ਆ ਲੈ ਆਈ ਆ।
ਚਲੋ ਆਓ ਮੰਮਾ, ਆਪਾਂ ਆਪਦੀ ਪੈਕਿੰਗ ਕਰੀਏ। ਲਓ ਜੀ, ਵਾਹ ਜੀ ਵਾਹ, ਇੱਧਰ ਵੀ ਸੂਟ ਤੇ ਸੂਟ ਚਾੜੇ ਪਏ ਆ ਨਵੇਂ ਨਵੇਂ। ਵਾਹ ਜੀ ਵਾਹ, ਆਹ ਤੇ ਨਵਾਂ ਸੂਟ ਹੀ ਐ।
ਉੱਥੇ ਪਾਵਾਂਗੇ ਤਾਂ ਹੀ ਤਾਂ। ਕਿੰਨੇ ਸੂਟ ਲੈ ਕੇ ਜਾਵਾਂਗੇ?
ਤੁਸੀਂ ਮੇਰੇ ਕਹਿਣ ਤੇ, ਤੁਸੀਂ ਤੇ ਆਪਦੀ ਮਨ ਮਰਜ਼ੀਆਂ ਕਰਨੀਆਂ, ਤੁਸੀਂ ਮੇਰੇ ਕਹਿਣ ਤੇ ਥੋੜੀ ਕਹਿਣਾ ਕਿ ਹਰਮਨ ਮੈਂ
ਆਹ ਵੀ ਤੂੰ ਵੀ ਦੱਸ ਵੀ ਕਿੰਨੇ ਲਿਜਾਵਾਂ।
ਲੈ ਜੋ ਸੱਤ ਕੁ ਸੂਟ ਤੇ ਲਓ ਨਾ, 7-8।
ਚੱਲ ਮੈਂ ਓਨੇ ਹੀ ਲੈ ਲੂੰ।
ਲਓ ਜੀ, ਮੰਮੀ ਨੇ ਆਪਦੀ, ਅੱਛਾ ਲੈ, ਆਪਦੇ ਲਿਫਾਫਿਆਂ 'ਚ ਪੂਰੇ ਉਹ ਕਰਕੇ ਨਾ ਪ੍ਰੈਸ ਪ੍ਰੂਸ ਕਰਕੇ ਪਾਏ ਮੈਂ।
ਪ੍ਰੈਸ ਨਹੀਂ ਆ, ਨਵੇਂ ਹੀ ਆ, ਜੇ ਮੈਂ ਪਾਏ ਨਹੀਂ।
ਸੋ ਸੱਜਣੋ, ਆਹ ਫੜੋ ਆਪਦੇ ਸੂਟ, ਪਰਾਂ ਕਰੋ, ਮੈਂ ਵੀ ਆਪਦੇ ਦਿਖਾ ਦਾਂ। ਸੋ ਜਿਹੜੇ ਪਰਨੇ ਤੇ ਦਸਤਾਰਾਂ ਪਏ ਇਹਦੇ 'ਚ ਪਾ ਲਈਆਂ, ਤੇ ਬਾਕੀ ਆਹ ਚੱਕੋ ਯਾਰ ਸਾਰੇ ਤੇ ਤੁਸੀਂ
ਤੇ ਚੱਕਦੀ ਆ ਮੈਂ, ਹੌਲੀ ਹੌਲੀ ਚੱਕੂਗੀ ਆਪਦੇ।
ਸਾਰੇ ਤੇ ਤੁਸੀਂ ਖਲਾਰਾ ਪਾਇਆ ਪਿਆ।
ਹਾਂ,
ਸੋ ਇੱਕ ਆਪਾਂ ਪੈਂਟ ਸ਼ਰਟ ਲੈ ਚੱਲੇ, ਬਾਕੀ ਲੋਅਰਾਂ ਟੀ ਸ਼ਰਟਾਂ ਹੀ ਆ। ਕੱਪੜੇ ਆਪਾਂ ਇੱਧਰ ਵੀ ਪਾ ਲਏ ਆ ਤੇ ਇੱਧਰ ਵੀ ਨੱਕੋ ਨੱਕ ਆਪਣੇ ਦੋ ਬੈਗ ਹੋ ਜਾਣੇ ਆਹ ਤੇ ਇਕੱਲੇ ਦਸਤਾਰਾਂ, ਇਕੱਲੇ ਦਸਤਾਰਾਂ ਤੇ ਲੋਰਾਂ ਲੂਰਾਂ ਸਭ ਕੁਛ, ਪੈਂਟਾਂ ਸ਼ਰਟਾਂ ਮੈਂ ਆਪਦੇ ਆਪਦੇ ਚੱਕ ਲਾਂਗੇ, ਠੀਕ ਆ ਜੀ।
ਆਹ ਤੇ ਸਾਡਾ ਤਾਂ ਕੱਲਾ ਕੱਲਾ ਹੀ ਆ ਸਾਰਿਆਂ ਦਾ, ਤੇਰਾ ਕੱਲੇ ਦਾ ਤਾਂ ਉਹਨੇ ਹੀ ਚੱਕਣੇ ਪੈਣੇ ਆ। ਹਾਂ,
ਆ ਬਾਕੀ ਆਪਾਂ ਕੁੜਤੇ ਵੀ ਐਵੇਂ ਪਾ ਲਏ, ਚਿੱਟੇ ਵਾਲੇ ਚਿੱਟੇ।
ਚਿੱਟੇ ਉੱਥੇ ਨਿਖਰਨੇ ਵੀ ਨਹੀਂ ਜੇ ਗੰਦੇ ਹੋ ਗਏ, ਫਿਰ ਕੌਣ ਨਖੇਰੂਗਾ?
ਕੋਈ ਨਾ ਨਿਕਲ ਜਾਣਾ। ਆਹ ਸੂਟ ਤੁਹਾਡਾ, ਇੰਨੇ ਸੂਟ ਕੀ ਕਰਨੇ ਤੁਸੀਂ? ਲੈ ਭਾਈ, ਇੰਨੇ ਸੂਟ ਕੀ ਕਰਨੇ ਆ?
ਤੇ ਲੈ ਉੱਥੇ ਪਾਉਣੇ ਨਹੀਂ ਗੇ, ਤੇ ਪਾਉਣ ਵਾਸਤੇ ਹੀ ਲਿਜਾਣੇ, ਹੋਰ ਕੀ ਕਰਨੇ ਆ। ਸਿੰਧੀ ਦੀ ਕਢਾਈ ਦਾ ਸੂਟ ਪਹਿਲਾਂ ਮੈਂ ਹੀ ਕੱਢਿਆ ਸੀ, ਮਗਰੋਂ ਜ਼ਿਆਦਾ ਟ੍ਰੈਂਡ ਚ ਆਇਆ ਸੀ,
ਓਹੋ, ਆਹੋ, ਅੱਛਾ ਅੱਛਾ, ਠੀਕ ਆ ਭੈਣ ਜੀ, ਇਹ ਟ੍ਰੈਂਡ ਹੀ ਤੁਸੀਂ ਸ਼ੁਰੂ ਕੀਤਾ।
ਮੈਂ ਹੀ ਸ਼ੁਰੂ ਕੀਤਾ। ਇਹ ਹੱਥ ਨਾਲ ਕੱਢਿਆ ਸਾਰੇ, ਹੁਣ ਤਾਂ ਲੋਕ ਮਸ਼ੀਨਾਂ ਨਾਲ ਕੱਢਣ ਲੱਗ ਗਏ।
ਲਓ ਜੀ, ਵਾਕਿਆ ਇਹ ਪਹਿਲਾਂ ਮੰਮੀ ਬੜੀ ਮਿਹਨਤ ਕੀਤੀ ਹੱਥ ਨਾਲ ਏਦਾਂ
ਹੁਣ ਆਏ ਹੁਣ ਕੱਢ ਤਾਂ ਹੁਣ ਵੀ ਸਕਦੇ, ਹੁਣ ਨਾ ਇੰਨੀ ਨਿਗਾਹ ਨਹੀਂ ਆਉਂਦੀ ਗੀ, ਨਿਗਾਹ ਥੋੜੀ ਜਿਹੀ ਘੱਟ ਗਈ।
ਬੜਾ ਸੋਹਣਾ ਡਿਜ਼ਾਈਨ ਪਾਇਆ। ਬਸ ਸੂਟ ਬਾਰੇ ਕੋਈ ਵੀ ਗੱਲ ਚੱਲ ਪਈ।
ਮੈਂ ਚਪੇੜ ਨਹੀਂ, ਆਪੇ ਪੁੱਛ ਕੇ ਤੇ ਆਪੇ ਹੁਣ।
10:30 ਵਜੇ ਰਾਤ ਨੂੰ ਸੂਟਾਂ ਦੀਆਂ ਸਿਫਤਾਂ ਕਰੀ, ਸੂਟਾਂ ਦੀਆਂ ਸਿਫਤਾਂ ਕਰੀ ਜਾਣਗੇ।
ਨਹੀਂ, ਹੁਣ ਕਸ਼ਮੀਰੀ ਕਢਾਈ ਦਾ ਵੀ ਸੂਟ ਕੱਢ ਕੇ ਵਿਖਾਉਣਾ ਆਪਣੇ, ਕਹਿੰਦੇ ਆਂਦੇ ਵੀ ਸਾਨੂੰ ਕਢਾਈ ਜ਼ਰੂਰ ਦੱਸਿਓ ਕਿਵੇਂ ਹੁੰਦੀ ਕਸ਼ਮੀਰੀ ਕਢਾਈ।
ਲਓ ਠੀਕ ਆ ਜੀ, ਦੱਸ ਦਾਂਗੇ।
ਤੇ ਉਹ ਆਪਾਂ ਸੂਟ ਲਿਆ ਕੇ, ਛਪਾ ਕੇ, ਕਢਾਈ ਕਰਕੇ ਫੇਰ ਵਿਖਾਉਣਾ।
ਭੈਣ ਜੀ, ਤੁਸੀਂ ਪਹਿਲਾਂ ਤੇ ਆਪਦੇ ਕੱਪੜੇ ਪੈਕ ਕਰ ਲਓ, ਫਿਰ ਆਪਾਂ ਕਢਾਈ ਵੀ ਦਿਖਾ ਦਾਂਗੇ, ਕਢਾਈ ਕਿਵੇਂ ਹੁੰਦੀ ਤੇ ਕਿਵੇਂ ਨਹੀਂ ਹੁੰਦੀ। ਲਓ ਵੀ ਸੱਜਣੋ, ਪੈਕਿੰਗ ਆਪਣੀਆਂ ਜੋਰਾਂ ਸ਼ੋਰਾਂ ਤੇ ਚੱਲੀ ਜਾਂਦੀ, ਨੀਂਦ ਵੀ ਬੜੀ ਆਈ ਜਾਂਦੀ ਹੈ। 2-3 ਘੰਟੇ,
ਤੇਰੇ ਵਰਗੇ ਨੇ ਤਾਂ ਬਸ ਕੱਲਾ ਤਿਆਰ ਹੀ ਹੋਣਾ ਤੇ ਮੈਂ ਹਜੇ ਰੋਟੀ ਵੀ ਪੈਕ ਕਰਨੀ ਹੈ।
2-3 ਘੰਟੇ ਆ ਸਿਰਫ ਸੌਣ ਨੂੰ। ਸੋ ਬਹੁਤ ਨੀਂਦ ਨੇ ਇਦਾਂ ਘੇਰਾ ਪਾਇਆ ਹੋਇਆ ਨਾ, ਮੈਂ ਦੱਸ ਨਹੀਂ ਸਕਦਾ। ਸੋ ਪੈਕਿੰਗ ਆਲਮੋਸਟ ਡਨ ਹੀ ਆ ਆਪਣੀ, ਇੱਕ ਦੋ ਚੀਜ਼ਾਂ ਰਹਿ ਗਈਆਂ ਬਸ। ਲਓ ਵੀ ਸੱਜਣੋ, ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਜੇ। ਵਾਹ ਜੀ ਵਾਹ।
ਖਾਣ ਪੀਣ ਤਾਂ ਪਹਿਲਾਂ,
ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਖਾਣ ਪੀਣ ਤਾਂ ਪਹਿਲਾਂ।
ਯਾਰ ਬਹੁਤ ਹੀ ਵਧੀਆ ਜਗ੍ਹਾ ਚੱਲੇ, ਤੁਹਾਡਾ ਵੇਖ ਕੇ ਮਨ ਖੁਸ਼ ਹੋ ਜਾਊਗਾ। ਓ ਵਾਹਿਗੁਰੂ। ਲਓ ਜੀ, ਮਰੂੰਡੇ ਵੀ ਰੱਖ ਲਏ ਆ, ਭੁਜੀਆ ਭੁਜੀਆ ਵੀ ਰੱਖ ਲਿਆ। ਹਾਂ ਜੀ, ਰੱਖ ਦੋ ਜੀ, ਰੱਖ ਦੋ, ਸਾਰਾ ਕੁਝ ਹੀ ਰੱਖ ਦੋ, ਰਸ ਰੂਸ, ਮੈਂਗੋ,
ਮਰੂੰਡੇ ਤਾਂ ਨਹੀਂ ਆ ਖੀਰੇ, ਟਮਾਟਰ, ਪਿਆਜ਼, ਪਿਆਜ਼ ਵੀ ਰੱਖ ਲੈ।
ਜੋ ਤੁਹਾਡਾ ਦਿਲ ਕਰਦਾ। ਲਓ ਜੀ, ਮੰਮੀ ਕਹਿੰਦੇ ਮੈਂਗੋ ਮੂੰਗੋ ਸਭ ਕੁਝ ਨਾਲ ਲੈ ਕੇ ਜਾਣਾ ਜੀ। ਕਿਵੇਂ?
ਮੈਂ ਕਿਹਾ ਮੈਂਗੋ ਤਾਂ ਫੇਵਰੇਟ ਆ ਮੇਰੇ ਵੀ ਤੇ ਬੇਬੇ ਦੇ ਵੀ।
ਹਾਂ, ਬੇਬੇ ਵੀ ਸਾਨੂੰ ਪਹਿਲਾਂ ਅਗਰ ਮੈਂਗੋ ਲੈ ਕੇ ਆਂਦੇ ਕਿ ਨਹੀਂ, ਮੈਂਗੋ ਦੇ ਨਾਂ ਸੁਣ ਕੇ ਬੇਬੇ ਖੁਸ਼ ਹੋ ਜਾ। ਸੋ ਆਹ ਟੋਕਰੀ ਵੀ ਆਪਾਂ ਅੱਜ ਮੈਂ ਫਰੂਟ ਫਰਾਟ ਸਾਰਾ ਇਦਾਂ ਦਾ ਸਮਾਨ ਖਾਣ ਪੀਣ ਵਾਲਾ ਇਹ ਚ ਪਾ ਦਾਂਗੇ ਅੱਡ, ਫਿਰ ਫਿੱਸਦਾ ਨਹੀਂਗਾ ਹਨਾ ਜਿਵੇਂ।
ਆਏ ਨੇ। ਹਾਂ, ਫਿਰ ਨਾਲੇ ਆਪਾਂ ਨੂੰ ਪਤਾ ਰਹਿੰਦਾ ਵੀ ਹਾਂ ਖਾਣ ਪੀਣ ਵਾਲਾ ਇਹਦੇ।
ਹਾਂ, ਲਓ ਜੀ, ਸਾਰਾ ਸਮਾਨ ਰੱਖ ਲਿਆ ਜੀ ਸੱਜਣੋ। ਹਾਂਜੀ, ਤਿਆਰ ਬਰ ਤਿਆਰ।
ਹਾਂਜੀ ਹਾਂਜੀ, ਛੇਤੀ ਕਰੋ, ਆਪਣੀ ਫਲਾਈਟ ਨਾ ਲੇਟ ਹੋ ਜੇ।
ਨਹੀਂ ਹੁੰਦੀ। ਸੋ ਲਓ ਵੀ ਸੱਜਣੋ, ਸਮਾਨ ਸਮੂਨ ਸਾਰਾ ਆਪਾਂ ਕੱਢ ਲਿਆ ਜੀ। ਸਮਾਨ ਇੰਨਾ ਕੀ ਆ ਨਾ ਬਸ, ਕਿਹਦਾ ਰਹਿੰਦਾ?
ਥੋੜਾ ਰਹਿ ਗਿਆ ਟੋਕਰੀ।
ਉਹ ਦੋ ਮੇਰੇ ਆ, ਆ ਮੰਮੀ ਦਾ ਤੇ ਉਹ ਬੇਬੇ ਤੇ ਹੀਰੇ ਦੇ ਆ, ਤੇ ਆ ਸਾਡਾ ਖਾਣ ਪੀਣ ਵਾਲਾ ਸਮਾਨ ਆ ਗਿਆ ਜੀ।
ਇੱਕ ਟੋਕਰੀ ਨਹੀਂ ਆਈ।
ਤੁਸੀਂ ਵੀ ਤਿਆਰ ਬਰ ਤਿਆਰ ਮਮਾ?
ਤਿਆਰ ਤਿਆਰ, ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਤਿਆਰ।
ਮੰਮੀ ਜੀ ਨੇ ਸੁਬਾਹ ਉੱਠ ਕੇ ਬੜਾ, ਤੁਹਾਨੂੰ ਦੱਸਦਾ, 2:45 ਹੋ ਗਏ, ਮੰਮੀ ਜੀ 1 ਵਜੇ ਦੇ ਉੱਠੇ, ਪਹਿਲਾਂ ਰੋਟੀਆਂ ਪਕਾਈਆਂ, ਸਾਰਾ ਕੁਝ ਕੀਤਾ।
ਹੋਰ ਹੋਰ
ਇਹਨਾਂ ਨੂੰ ਤਾਂ ਨੀਂਦ ਨਹੀਂ ਆਈ ਰਾਤ ਨੂੰ ਵੀ, ਕਹਿੰਦੇ ਮੈਂ ਰਾਤ ਨੂੰ ਵੀ ਰੋਟੀ, ਮੈਂ ਤੇ
ਮੇਰੀ ਮਾੜੀ ਜਿਹੀ ਅੱਖ ਲੱਗੀ ਸੀਗੀ ਜਦੋਂ ਅਲਾਰਮ ਵੱਜਾ ਉਦੋਂ।
ਅੱਛਾ, ਅਲਾਰਮ ਲਾਇਆ ਹੋਣਾ ਨਾ।
ਹਾਂ, ਇਹ ਅਲਾਰਮ।
ਰਾਤ ਨੂੰ ਵੀ। ਸੋ ਬੇਬੇ, ਹੁਣ ਵੇਟ ਨਹੀਂ ਹੋ ਰਹੀ ਤੁਹਾਡੇ ਤੋਂ?
ਨਾ ਜੀ, ਹੁਣ ਵੇਟ ਕਿਉਂ ਕਰਨ, ਫਲਾਈਟ ਨਾ ਲੇਟ ਹੋ ਜੇ ਆਪਣੀ।
ਨਹੀਂ ਲੇਟ ਹੁੰਦੀ ਫਲਾਈਟ। ਸੋ ਲਓ ਜੀ, ਸਮਾਨ ਸਾਰਾ ਕੱਢ ਲਿਆ। ਸੋ ਸੁਬਾਹ ਸੁਬਾਹ ਹੁਣ ਆਪਾਂ ਚੱਲਾਂਗੇ ਤੇ ਆਪਾਂ ਵੀ ਤਿਆਰ ਬਰ ਤਿਆਰ। ਸੋ ਸ਼ੂਸ਼ਾ ਕੱਸ ਲਿਆ। ਸੋ ਹੁਣ ਆਪਾਂ ਜਾਣਾ ਹੈ ਸਿੱਧਾ ਅੰਮ੍ਰਿਤਸਰ ਸਾਹਿਬ। ਲਓ ਜੀ, ਸਾਡੀ ਟੈਕਸੀ ਵੀ ਪਹੁੰਚ ਚੁੱਕੀ ਆ। ਇਹ ਤੇ ਇਹਨੇ ਸਾਨੂੰ ਛੱਡ ਕੇ ਆਉਣਾ ਜੀ, ਕਿਉਂਕਿ ਜੇ ਕੋਈ ਹੋਰ ਛੱਡ ਕੇ ਆਉਂਦਾ, ਜੇ ਡੈਡੀ ਛੱਡ ਕੇ ਆਉਂਦੇ, ਉਹਨਾਂ ਨੇ ਬੇਆਰਾਮ ਬੜਾ ਹੋਣਾ ਸੀ, ਕਿਉਂਕਿ ਸੁਬਾਹ ਜਾਣਾ, ਥਕਾਵਟ ਬੜੀ ਹੋ ਜਾਂਦੀ, ਕਿਉਂਕਿ ਸੀਜ਼ਨ ਦਾ ਟਾਈਮ ਹੈ। ਸੋ ਤਾਂ ਕਰਕੇ ਆਪਾਂ ਟੈਕਸੀ ਕਰਾ ਲਈ। ਆ ਗਏ ਜੀ।
ਚਲੋ ਵੀ, ਹਾਂ, ਚਲੋ ਸੁੱਖ ਸੁੱਖ ਨਾਲ ਜਾਓ, ਸੁੱਖ ਸੁੱਖ ਨਾਲ ਆਏ ਜਾਓ।
ਤੰਦਰੁਸਤ ਰਹੀ ਮੈਂ।
ਹਾਂ, ਚਲੋ ਠੀਕ, ਕੋਈ
ਤੁਸੀਂ ਵੀ ਆਪਦਾ ਧਿਆਨ ਰੱਖਿਓ।
ਹੋਰ ਲੀੜੇ ਉੱਥੇ ਪਏ ਬਾਹਰ
ਨਹੀਂ, ਚਲੋ ਠੀਕ।
ਜੋਨੀ ਜਾਨੀ ਹੋਣਾ ਦਾ ਸਾਰਿਆਂ ਦਾ,
ਤੇ ਸੈੱਟ ਦੀ ਅੰਦਰ ਚੱਕ
ਜੋਨੀ ਹੋਣੀ ਤੇ
ਪਾਰਲਰ ਦਾ।
ਮੈਂ ਤਾਂ ਰੱਖਣਾ ਹੀ ਰੱਖਣਾ, ਚਲੋ ਤੁਸੀਂ।
ਤੇ ਕੋਈ
ਜੋਨੀ ਹੋਣੀ ਤੇ ਟਹਿਲਦੇ ਫਿਰਦੇ।
ਹਾਂ, ਚਲੋ
ਤੰਦਰੁਸਤ ਦੇ ਮਹਾਰਾਜ।
ਚਲੋ ਠੀਕ ਹੈ ਡੈਡੀ, ਓਕੇ।
ਚੰਗਾ ਬੇਟੇ, ਧਿਆਨ।
ਚੱਲ ਬੇਬੇ, ਆਪਣੀ ਗੱਡੀ ਆ ਗਈ ਆ, ਚੱਲੀਏ ਹੁਣ।
ਆ ਜਾਓ।
ਲਓ ਜੀ, ਫਾਈਨਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਚੁੱਕੇ ਆ ਤੇ ਇੱਧਰ ਬੇਬੇ ਸੁੱਤੇ ਨਹੀਂ ਹਲੇ, ਜਾਗਦੇ ਫਿਰਦੇ ਆ?
ਔਖਾ, ਛੋਟੀ ਛੋਟੀ ਹੈ ਨਾ।
ਅੱਛਾ।
ਤਿੰਨਾਂ ਦਾ ਪਿਆ ਨਹੀਂ ਆ।
ਲਓ ਵੀ ਸੱਜਣੋ, ਫਾਈਨਲੀ ਅਸੀਂ ਆਪਦੇ ਜਹਾਜ਼ 'ਚ ਪਹੁੰਚ ਚੁੱਕੇ। ਬੇਬੇ, ਜਹਾਜ਼ 'ਚ ਆ ਗਏ ਆਪਣਾ?
ਆ ਗਏ, ਆ ਗਏ, ਬਸ ਤੁਰਨ ਵਾਲਾ ਹੀ ਹੈ ਜਹਾਜ਼।
ਜਹਾਜ਼ ਸਾਡਾ ਥੋੜੇ ਟਾਈਮ ਨੂੰ ਤੁਰਨ ਵਾਲਾ ਹੀ ਆ। ਸੋ ਆਪਾਂ ਨੂੰ ਕੁਝ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉਹ ਵੀ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਸੋ ਸਮਾਨ ਸਮੂਨ ਸਾਰਾ ਆਪਾਂ ਰੱਖ ਲਿਆ ਜੇ। ਸੋ ਆਹੀ ਆਪਣਾ ਜਹਾਜ਼ ਆ।
ਫੁੱਲ ਫੁੱਲ।
ਉਹ ਨਹੀਂ ਨਹੀਂ, ਪਹਿਲਾਂ ਨਹੀਂ ਦੱਸਣਾ, ਪਹਿਲਾਂ ਨਹੀਂ ਦੱਸਣਾ ਜੀ।
ਹੈ? ਪਹਿਲਾਂ ਨਹੀਂ ਦੱਸਣਾ, ਬਾਅਦ ਚ ਤਾਂ ਦੱਸਣਾ ਹੀ ਆ। ਸੋ ਦਿਖਾਵਾਂਗੇ ਕਿਹੜੇ ਆ ਤੇ ਦੱਸ ਦਈਏ ਕਿੱਥੇ ਚੱਲੇ ਆ।
ਹਾਂ, ਦੱਸ ਦੋ।
ਬੇਬੇ, ਦੱਸੋ ਸਾਰਿਆਂ ਨੂੰ ਆਪਾਂ ਕਿੱਥੇ ਚੱਲੇ ਆ?
ਅਸੀਂ ਹਜ਼ੂਰ ਸਾਹਿਬ ਚੱਲੇ ਆ, ਗੁਰੂ ਦੇ ਘਰੇ, ਗੁਰੂ ਦੇ ਘਰੇ।
ਹਾਂਜੀ, ਹੈ? ਹਾਂ, ਗੁਰੂ ਘਰੇ ਚੱਲੇ ਆ, sri hajoor sahib ਚੱਲੇ ਆ। ਸੋ ਮੈਂ, ਮੰਮੀ, ਬੇਬੇ ਤੇ ਸਾਡਾ ਹੀਰਾ ਚੱਲਿਆ ਜੇ।
ਹੂੰ
ਸੋ ਪਹੁੰਚ ਚੁੱਕੇ ਆ ਟ੍ਰੇਨ ਤੇ, ਸੋ ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ। ਲਓ ਵੀ ਸੱਜਣੋ, ਜਿਹੜਾ ਪੰਗਾ ਪਿਆ ਵਾ ਉਹ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ। ਆਪਾਂ ਨਾ 2 ਕੁ ਦਿਨ ਪਹਿਲਾਂ ਹੀ, ਹੀਰਾ ਪਰਸੋਂ ਟਿਕਟਾਂ ਬੁੱਕ ਕਰਾਈ।
ਹਾਂ।
ਸੋ 2 ਕੁ ਦਿਨ ਪਹਿਲਾਂ ਹੀ ਆਪਾਂ ਆਪਦੇ ਬੁੱਕ ਕਰਾਈਆਂ ਟਿਕਟਾਂ। ਸੋ ਹੋਇਆ ਕੀ ਆ, ਬੇਬੇ ਤੇ ਮੰਮੀ ਦੀ ਟਿਕਟ ਹੋ ਗਈ ਕਨਫਰਮ, ਤੇ ਜਿਹੜਾ ਆਵੇ ਬੇਬੇ ਤੇ ਮੰਮੀ ਦੀ ਇਹ ਕਨਫਰਮ ਹੋ ਗਈ ਆ, ਜਿਹੜਾ ਮੇਰਾ ਤੇ ਹੀਰੇ ਦਾ ਉਹ ਚੱਲ ਰਿਹਾ ਕੰਮ ਵੇਟਿੰਗ 'ਚ, ਤੇ ਹਲੇ ਕਨਫਰਮ ਨਹੀਂ ਆ।
ਹੂੰ
ਸਾਨੂੰ ਹੁਣ ਇਹ ਨਹੀਂ ਪਤਾ ਸਾਨੂੰ ਬੈਠਣ ਦੇਣਗੇ ਕਿ ਨਹੀਂ ਬੈਠਣ ਦੇਣਗੇ।
ਹਾਂ,
ਹੋਰ ਉਧਰ ਈਟੀਟੀ ਆਈ, ਉਹ ਕਹੇ ਹਾਂਜੀ ਫਾਈਨ ਭਰੋ। ਸੋ ਇਹ ਚੱਕਰ ਪਿਆ ਹੋਇਆ ਕਿ ਬੈਠਣ ਦਾ। ਹੁਣ ਅਸੀਂ ਈਟੀਟੀ ਦੀ, ਟੀਟੀ ਹੁੰਦਾ ਕਿ ਈਟੀਟੀ ਹੁੰਦਾ?
T T T.
TT.
ਹਾਂ।
ਸੋ ਉਹਨਾਂ ਦੀ ਵੇਟ ਕਰ ਰਹੇ ਆ ਕਿ ਜਦੋਂ ਉਹ ਆਉਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਹੂੰ
ਇਹ ਤਾਂ ਹੋਇਆ ਕਿਉਂਕਿ ਆਪਾਂ ਐਮਰਜੈਂਸੀ ਟਿਕਟਾਂ ਬੁੱਕ ਕਰਾਈਆਂ, ਜਦੋਂ ਆਪਾਂ ਪਹਿਲਾਂ ਕਰਾ ਦਿੰਦੇ ਫਿਰ ਇਹ ਹਾਂ 10 ਕੁ ਦਿਨ।
10 ਦਿਨ ਘੱਟੋ ਘੱਟ ਪਹਿਲਾਂ ਟਿਕਟਾਂ ਬੁੱਕ ਕਰਾਉਣੀਆਂ ਤੁਸੀਂ।
ਇਹ ਹੀਰੇ ਦੀ ਗਲਤੀ ਆ, ਇਹਨੇ 2 ਦਿਨ ਪਹਿਲਾਂ ਕਰਾਈਆਂ। ਸੋ ਹੁਣ ਈਟੀਟੀ ਸਾਹਿਬ ਆਉਣਗੇ, ਟੀਟੀ ਸਾਹਿਬ, ਸੋ ਉਹਨਾਂ ਨੂੰ ਮਿਲਾਂਗੇ, ਫਿਰ ਪੁੱਛਾਂਗੇ ਕੀ ਕਹਿੰਦੇ ਨੇ ਤੇ ਕੀ ਨਹੀਂ ਕਹਿੰਦੇ।
ਹਾਂ।
ਲਓ ਜੀ, ਸੰਗਤਾਂ ਆ ਰਹੀਆਂ ਨੇ। ਇਹ ਟ੍ਰੇਨ ਸਿੱਧੀ ਸੱਜਣੋ ਅੰਮ੍ਰਿਤਸਰ ਤੋਂ ਜਾਂਦੀ ਆ ਹਜੂਰ ਸਾਹਿਬ ਨੂੰ। ਜਿਹੜੀ ਆਪਣੇ ਇੱਕ ਟ੍ਰੇਨ ਫਿਰੋਜ਼ਪੁਰੋਂ ਵੀ ਜਾਂਦੀ ਆ ਹਜੂਰ ਸਾਹਿਬ ਵੱਲ ਨੂੰ, ਪਰ ਉਹ ਰਾਹ 'ਚ ਚੇਂਜ ਕਰਨੀ ਪੈਂਦੀ ਆ ਇੱਕ ਟ੍ਰੇਨ ਮਨਵਾੜ ਜਾ ਕੇ ਸ਼ਾਇਦ ਇਦਾਂ ਕਰਕੇ ਆ ਕੁਝ। ਸੋ ਫਿਰ ਉਤਰਨਾ ਕਰਨਾ ਉਹ ਥੋੜਾ ਹੋ ਜਾਂਦਾ। ਇਹ ਸਿੱਧੀ ਡਾਇਰੈਕਟ sri hajoor sahib ਹੀ ਜਾਂਦੀ। ਸੋ ਸੱਜਣੋ, ਤੁਹਾਨੂੰ ਇਹ ਟ੍ਰੇਨ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਕਿਹੜਾ ਡੱਬਾ ਵਧੀਆ ਰਹਿੰਦਾ, A class, B class, C class, general, proper ਜਾਣਕਾਰੀ ਦੇਵਾਂਗੇ ਤੇ ਆਪਾਂ ਕਿਹੜਾ ਡੱਬਾ ਕਰਾਇਆ ਉਹ ਵੀ ਤੁਹਾਨੂੰ ਦੱਸਾਂਗੇ। ਲਓ ਜੀ ਸੱਜਣੋ, ਕੱਲੀ ਆਪਣੀ ਟ੍ਰੇਨ ਰਹਿ ਗਈ ਜੇ, ਬਾਕੀ ਚਲੀਆਂ ਗਈਆਂ ਸਾਰੀਆਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਫਾਈਨਲੀ ਸਾਡੀ ਟ੍ਰੇਨ ਪੂਰੇ 5:30 ਵਜੇ ਤੁਰ ਪਈ ਆ। ਪੂਰੇ ਪੂਰੇ 5:30 ਵਜੇ, 5:30 ਦਾ ਟਾਈਮ ਸੀ।
5:30 ਵਜੇ ਤੁਰੇ ਆ।
ਇਹ ਨਾ ਮੈਂ 1 ਮਿੰਟ ਪਹਿਲਾਂ ਆਉਂਦੀ ਆ ਨਾ ਬਾਅਦ ਚੋਂ ਤੁਰਦੀ ਆ, ਪੂਰੇ ਟਾਈਮ ਤੇ ਤੁਰਦੀ ਆ।
ਅੱਛਾ।
ਹੂੰ।
ਸੋ ਸੱਜਣੋ ਯਾਰ, ਬੇਬੇ ਕਿੱਦਾਂ ਲੱਗ ਰਿਹਾ ਵਿਊ?
ਆਓ, ਕਿੱਡਾ ਸੋਹਣਾ ਲੱਗਦਾ, ਤੁਰੀ ਜਾਂਦੀ ਟ੍ਰੇਨ ਕਿੰਨੀ ਸੋਹਣੀ ਲੱਗਦੀ।
ਬੇਬੇ ਦਾ ਫਸਟ ਟਾਈਮ ਐਕਸਪੀਰੀਅੰਸ ਆ, ਤੁਹਾਨੂੰ ਪਤਾ ਸਾਰਿਆਂ ਨੂੰ। ਬੇਬੇ, ਅੱਗੇ ਹੋ ਕੇ ਵੇਖ ਤੂੰ ਚੰਗੀ ਤਰ੍ਹਾਂ।
ਮੈਂ ਤਾਂ ਬੈਠੀ ਪਈ ਨੀ ਗੀ, ਵੇਹਨੀ ਆ।
ਸੋ ਆਪਾਂ ਅਗਲੇ ਵਲੌਗ ਵਿੱਚ ਸਾਰਾ ਕੁਝ ਦੱਸਣਾ, ਠੀਕ ਆ?
ਹਾਂ, ਆਪਾਂ ਤੁਹਾਨੂੰ ਦੱਸ ਦੇ ਕਿਹੜਾ ਡੱਬਾ ਤੇ ਕਿਹੜੀ ਕਲਾਸ ਹੈ, ਉਹ ਸਾਰਾ ਕੁਝ ਤੁਹਾਨੂੰ ਅਗਲੇ ਵਲੌਗ 'ਚ ਆਪਾਂ।
ਸਾਰੀ ਆਪਾਂ ਟ੍ਰੇਨ ਦੀ ਜਾਣਕਾਰੀ ਦਵਾਂਗੇ।
ਹਾਂ, ਟ੍ਰੇਨ ਦੀ ਜਾਣਕਾਰੀ ਦੇਵਾਂਗੇ। ਜੇ ਤੁਸੀਂ ਆਪਣਾ ਹਜੂਰ ਸਾਹਿਬ ਜਾਣਾ ਤਾਂ ਤੁਸੀਂ ਕਿਹੜਾ ਬਜਟ ਵੀ ਦੱਸਾਂਗੇ, ਕਿਹੜਾ ਡੱਬਾ ਕਿੰਨੇ ਦਾ ਆ, first class, A class, B class, C class, ਉਹ ਸਾਰਾ ਦੱਸਾਂਗੇ।
ਹਾਂ। ਹੂੰ ਹੂੰ ਹੂੰ।
ਸੋ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ, ਸੋ ਤੁਸੀਂ ਆਪਦੇ ਬਜਟ ਦੇ ਹਿਸਾਬ ਨਾਲ ਲੈ ਸਕਦੇ ਹੋ। ਉਹ ਪ੍ਰੋਪਰ ਅਗਲੇ ਵਲੌਗ 'ਚ ਜਾਣਕਾਰੀ ਦਿੰਦੇ, ਨਾਲੇ ਤੁਹਾਨੂੰ ਸਾਰਾ ਆਪਣਾ ਟ੍ਰੇਨ ਵਿਖਾਉਣੇ ਆ।
ਤੇ ਨਾਲੇ ਅਗਲੇ ਵਲੋਗਾਂ 'ਚ ਆਪਾਂ ਦਰਸ਼ਨ ਕਰਾਵਾਂਗੇ ਹਰੇਕ ਆਪਾਂ ਜਿੱਥੇ ਹਨਾ।
ਹਾਂ, ਜਿੱਥੇ ਵੀ ਆਪਾਂ ਮਹਾਰਾਜ ਦੇ ਦਰਸ਼ਨ ਕਰਾਂਗੇ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਵਾਂਗੇ।
ਹੂੰ। ਹਾਂ।
ਸੋ ਜੁੜੇ ਰਹੋ। Thank you so much, love you.
ਬੇਬੇ ਤੇ ਇੱਧਰ ਵੇਂਦੀ ਨਹੀਂ, ਵੇਖ ਲਾ ਉਧਰ ਵੇਖੀ।
ਬੇਬੇ ਦਾ ਧਿਆਨ ਹੀ ਉਧਰ ਆ।
ਆਂਟੀ ਜੀ ਕੋ ਕਹਿਣਾ ਚਾਹੋਗੇ ਤੁਸੀਂ?
ਬਸ ਆਪਾਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ, ਬਸ ਮਹਾਰਾਜ ਚੰਗੇ ਚੰਗੇ ਦਰਸ਼ਨ ਕਰਾਵੇ, ਚੰਗੇ ਚੰਗੇ ਯਾਤਰਾ ਰਵੇ, ਸਾਰੇ ਸਹੀ ਸਲਾਮਤ ਆਪਦਾ
ਆ ਸੋਹਣਾ ਕੰਮ ਕੀਤਾ ਮਹਾਰਾਜ ਨੇ,
ਹੂੰ।
ਵਧੀਆ ਦਰਸ਼ਨ ਮੇਲਾ ਕਰਨ।
ਦਰਸ਼ਨ ਮੇਲੇ ਕਰਾ ਕੇ ਮੇਰੇ ਪੁੱਤ ਦੀਆਂ ਲੰਮੀਆਂ।
ਬੇਬੇ ਤੇਰੀਆਂ ਲੰਮੀਆਂ ਉਮਰਾਂ ਹੋਣ।
ਹਾਂ, ਕਿਹੜੀ?
ਬੇਬੇ ਇੱਕ ਗੱਲ ਤਾਂ ਦੱਸੀ ਨੀ ਗੀ ਵੀ ਤੇ ਹਰਮਨ ਨੂੰ ਕੀ ਕਿਹਾ ਸੀ ਜਦੋਂ ਇਹਦੇ ਬਾਰੇ ਜਦੋਂ ਜਾਣਾ ਸੀਗਾ?
ਹਰਮਨ ਨੂੰ ਮੈਂ ਕਈ ਵਾਰ ਆਖਿਆ ਵੀ ਮੈਨੂੰ ਤੂੰ ਉੱਥੋਂ ਦੇ ਹਜ਼ੂਰ ਸਾਹਿਬ ਦੇ ਦਰਸ਼ਨ ਕਰਾ।
ਹੂੰ ਹੂੰ
ਬੇਬੇ ਨਾ ਪਹਿਲਾਂ ਜਿਵੇਂ ਪਹਿਲਾਂ ਹੀ ਪਲਾਨ ਬਣਾਇਆ ਕਿ ਉਧਰ ਚੱਲਦੇ ਆ ਗੋਆ ਵੱਲ, ਬੇਬੇ ਨੂੰ ਲੈ ਕੇ ਚੱਲਾਂਗੇ। ਬੇਬੇ ਬੜੇ ਟਾਈਮ ਲੱਗੇ ਦੁਬਈ ਲੈ
ਕਦੇ ਆਖਿਆ ਆਪਾਂ ਉੱਥੇ ਚੱਲੀਏ, ਉੱਥੇ ਚੱਲੀਏ।
ਹੂੰ
ਮੈਂ ਕਿਹਾ ਹਰਮਨ, ਹਰਮਨ ਨੂੰ ਤੂੰ ਆਪਾਂ ਹਜ਼ੂਰ ਸਾਹਿਬ ਹੀ ਚੱਲੇ ਜੇ ਗੁਰੂ
ਦੁਬਈ ਲੈ ਕੇ ਚੱਲਾਂਗੇ।
ਹੂੰ
ਦੇ ਦਰਸ਼ਨ ਕਰਕੇ ਆਈਏ।
ਸੋ ਫਿਰ ਅਸੀਂ ਸੋਚਿਆ, ਸੋ ਆਪਾਂ ਬੇਬੇ ਨੂੰ ਸਰਪ੍ਰਾਈਜ਼ ਹੀ ਦਿੱਤਾ।
ਮੈਂ ਕੀ ਸੋਚਿਆ ਸੀ ਵੀ ਆਪਾਂ ਹਜ਼ੂਰ ਸਾਹਿਬ ਦੇ ਦਰਸ਼ਨ ਕਰਕੇ ਆਈਏ ਤੇ ਚੜ੍ਹਦੀ ਕਲਾ ਰਵੇ, ਤੰਦਰੁਸਤੀ ਦੇਵੇ ਮੇਰੇ ਪੁੱਤ ਨੂੰ, ਇਹਦੀਆਂ ਵਧੀਆ ਵਧੀਆ ਕੰਮ ਚੱਲਣ ਤੇ ਅਸੀਂ ਦਰਸ਼ਨ ਕਰਾਵੇ ਮੇਰੇ ਵੀ, ਮੈਂ ਵੀ।
ਹੂੰ ਹੂੰ ਹੂੰ
ਚੱਲ ਵਧੀਆ ਵਧੀਆ ਮਹਾਰਾਜ, ਇਹ ਆਪਾਂ ਕਹਿ ਦਈਏ ਨਾ ਬੰਦਾ ਕੁਝ ਨਹੀਂ, ਇਹ ਕਰਾਉਣ ਵਾਲਾ ਮਹਾਰਾਜ ਹੀ ਆ।
ਇਹ ਕਿਰਪਾ ਜੇ।
ਮਹਾਰਾਜ ਨੇ ਹਿੰਮਤ ਬਖਸ਼ੀ,
ਹਾਂ,
ਨਹੀਂ ਨਹੀਂ, ਹਿੰਮਤ ਨਹੀਂ, ਜਦੋਂ ਮਹਾਰਾਜ ਆਪਾਂ ਨੂੰ ਆਪਦੇ ਦਰ ਤੇ ਸੱਦਦਾ ਬੰਦਾ ਉਦੋਂ ਹੀ
ਸਾਰਾ ਕੁਝ ਉਹ ਕਰ।
ਆ ਉਦੋਂ ਹੀ
ਜਾਂਦਾ।
ਹੂੰ
ਜਾਂਦਾ, ਉਹ ਤਰ੍ਹਾਂ ਦਾ ਤਾਂ ਆਪੇ ਪਹੁੰਚਿਆ ਨੀ ਜਾਂਦਾ।
ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਕਿਤੇ ਵੀ ਨਹੀਂ ਜਾਇਆ ਜਾਂਦਾ।
ਨਹੀਂ ਜਾਇਆ ਜਾਂਦਾ, ਨਹੀਂ ਜਾਇਆ ਜਾਂਦਾ।
ਸੋ ਮਾਲਕ ਨੇ ਸਾਨੂੰ ਆਪਦੇ ਦਰ ਤੇ ਬੁਲਾਇਆ, ਸੋ ਅਸੀਂ ਚੱਲੇ ਆ।
ਬਹੁਤ ਸੋਹਣੀ ਹਿੰਮਤ ਪਾਈ ਹੈ, ਬਹੁਤ ਸੋਹਣੀ ਹਿੰਮਤ ਪਾਈ ਹੈ।
ਸੋ ਬਿਨ ਭਾਗਾਂ ਸਤਸੰਗ ਨਾ ਲੱਭੇ, ਉਹੀ ਗੱਲ ਆ। ਸੋ
ਹੂੰ
ਹਾਂ,
ਸੱਜਣੋ, ਜੇ ਵਲੌਗ ਵਧੀਆ ਲੱਗਾ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਅੱਗੇ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਮੈਂ ਵਾਰ-ਵਾਰ ਕਹਿ ਰਿਹਾ A to Z ਜਾਣਕਾਰੀ ਦੇਵਾਂਗੇ ਕਿ ਤੁਸੀਂ ਕਿਹੜੇ ਕਲਾਸ 'ਚ ਜਾ ਸਕਦੇ ਹੋ, ਕਿਹੜੇ।
ਹੂੰ। ਅਗਲੇ ਵਲੌਗ ਮਿਸ ਨਾ ਕਰਿਓ ਬਸ।
ਹਾਂ, ਅਗਲੇ ਵਲੌਗ ਤੁਹਾਨੂੰ ਨਾਲੇ ਉੱਥੇ ਦਰਸ਼ਨ ਕਰਾਵਾਂਗੇ।
ਹੂੰ
ਸੋ ਜੁੜੇ ਰਹੋ, ਬਹੁਤ ਸਾਰਾ ਪਿਆਰ ਸਤਿਕਾਰ ਸਾਰਿਆਂ ਨੂੰ। ਸੋ ਬੇਬੇ ਗੁੱਡ ਮਾਰਨਿੰਗ ਹੋ ਗਈ ਹੈ ਗੱਲ।
Good morning, thank you.
ਸੋ ਅਸੀਂ ਹੁਣ ਸੁੱਤੇ ਨਹੀਂਗੇ ਤੇ ਹੁਣ ਆਪਾਂ ਨੀਂਦਾਂ ਪੂਰੀਆਂ ਕਰਾਂਗੇ ਟੌਰ ਨਾਲ
ਅਸੀਂ ਸੁੱਤੇ ਨਹੀਂ ਐ, ਅਸੀਂ ਤਾਂ ਵੀ ਅਸੀਂ ਯਾਤਰਾ ਕਰਦੇ ਹਾਂ, ਬਹਿ ਕੇ ਵੇਹਨੇ ਆ।
ਹੂੰ। ਰਾਜ ਲੰਗਰ ਛਕਾਂਗੇ ਆਪਾਂ ਸਾਰਾ ਕੁਝ।
ਤੇ ਹਾਂ, ਸਾਰੇ ਜਣੇ ਲੰਗਰ ਛਕਾਂਗੇ, ਦੁਨੀਆ ਨੂੰ ਵੇਖਾਂਗੇ, ਦੁਨੀਆ ਦਾ ਕਿਹੋ ਜਿਹਾ ਮਾਹੌਲ ਹੈ।
ਹੂੰ ਹੂੰ। ਹਾਂ
ਬਾਹਰ ਆਏ ਆ ਅਸੀਂ ਹਜ਼ੂਰ ਸਾਹਿਬ।
ਹਾਂ ਹਾਂ। ਹੂੰ।
ਤੇ ਅੱਗੇ ਦਿਖਾਵਾਂਗੇ ਸੱਜਣ ਸਾਰਾ। ਓਕੇ, ਬਾਏ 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 ਕਰ ਦੋ।
Bye bye bye.
bye.
ਸਤਿ ਸ਼੍ਰੀ ਅਕਾਲ ਜੀ, ਬਾਈ ਜੀ।
ਅਜੇ ਗੱਡੀ ਸਟਾਰਟ ਨਹੀਂ ਹੋਏਗੀ ਪੂਰੀ,
ਧੱਕਾ ਜਿਹਾ ਲਾਈ ਜਾਂਦੇ ਨਾ।
ਹੌਲੀ ਹੌਲੀ ਜਿਵੇਂ ਪਿੱਛੋਂ ਧੱਕਾ ਲਾਉਂਦੇ ਹੁੰਦੇ ਆ।